ਬਿਲਕੁਲ ਖੁੱਚਾਂ ਤੋਂ ਤਾਂ ਆਰਡਰ ਹੈ ਇਹਦਾ, ਜਿਹੜੇ ਅੱਜ ਕੱਲ੍ਹ ਚੱਲਦੇ ਆ ਵੀਰੇ, ਮਟੈਟਸ ਦਾ ਕੋਈ ਖਤਰਾ ਨਹੀਂ, ਵਧੀਆ ਥਾਣਾ।
ਹੂੰ ਹੂੰ ਹੂੰ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਜਿਹੜਾ ਨਗੀਨਾ ਦਿਖਾਉਣ ਲੱਗੇ, ਚਾਹੇ ਵੱਡੇ ਫਾਰਮ ਵਾਲਾ ਲੈ ਜੇ, ਕਹਿਣ ਦਾ ਮਤਲਬ ਕੋਈ, ਤੇ ਚਾਹੇ ਕੋਈ ਛੋਟਾ ਫਾਰਮਰ ਲੈ ਜੇ, ਦੋਨਾਂ ਲਈ ਇਹ ਨਗੀਨਾ ਪੂਰਾ ਟੌਪ ਆ।
ਤੇ ਆ।
ਉਮਰ ਦੇ ਵਿੱਚ ਨਵਾਂ ਹਾਣ ਆ ਤੇ ਵੱਡੀ ਗੱਲ ਆ ਜਿਹੜੀ ਰੇਟ ਆਪਾਂ ਇਹਦਾ ਵੀਡੀਓ ਦੇ ਵਿੱਚ ਹੀ ਕਰਾਂਗੇ ਬਾਈ ਹੁਣੀ ਕਹਿੰਦੇ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਨਾਲ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਪਹਿਲਾਂ ਤਾਂ ਬਾਈ ਆਪਾਂ ਇਹਦੀ ਉਮਰ ਤੋਂ ਹੀ ਗੱਲ ਸ਼ੁਰੂ ਕਰਦੇ ਆਂ ਵੀ ਇਹ ਕਿੰਨੇ ਦੰਦ ਵਹਿੜ ਆ ਇਹ ਵੀਰੇ?
ਵੀਰੇ ਦੋ ਦੰਦ ਵੱਛੀ ਆ ਇਹ।
ਠੀਕ ਆ ਜੀ, ਠੀਕ ਆ,
ਹਾਂਜੀ, ਉਮਰ ਹੋਊ ਇਹਦੀ 27 28 ਮਹੀਨੇ ਦੀ।
ਠੀਕ ਆ।
ਹਾਂਜੀ।
ਤੇ ਕੱਦ ਕੁੱਦ ਬੜਾ ਕੀਤਾ ਬਾਈ, ਨਾਲ ਨੂੰ ਖੜ ਕੇ ਦਿਖਾ ਮਾੜਾ ਜਿਹਾ ਹਨਾ।
ਕੱਦ ਤਾਂ ਹਾਂਜੀ ਹਾਂਜੀ, ਕੱਦ ਤਾਂ ਸੁੱਖ ਨਾਲ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡਾ ਕੱਦ ਹੈ।
ਹਾਂ, ਕੱਦ ਬਹੁਤ ਆ।
ਹਾਂਜੀ
ਤੇ ਇਹਦੇ ਬਾਈ ਗਾਂ ਸੀਮਨ ਕਿਹੜਾ ਲੱਗਿਆ?
ਵੀਰੇ, ਇਹ ਇੱਕ ਨਾ ਆਪ ਹੈਗੀ ਆ ਵਰਲਡ ਵਾਈਡ ਤੇ ਹਨੀ ਬੀ ਦੀ, ਤੇ ਇਹਦੇ ਲੱਗਿਆ ਹੋਇਆ ਵਾ PDFA ਦਾ ਜਮੈਕਾ।
ਹੂੰ ਹੂੰ, ਠੀਕ ਆ, ਤਕੜੇ ਹੀ ਲੱਗੇਗਾ ਸੀਮਨ ਜਾਂਦੀ।
ਹਾਂਜੀ ਹਾਂਜੀ ਹਾਂਜੀ, ਤਗੜੇ ਲੱਗੇ ਆ ਵੀਰੇ। ਜਿਹੜੇ ਇਹਦੀ ਮਾਂ ਦਾ ਵੀ ਦੁੱਧ 45 ਕਿੱਲੋ ਦੀ ਔਸਤ ਪਾਉਂਦੀ ਰਹੀ ਆ।
ਹਾਂ, ਤੇ ਤੁਸੀਂ ਲੈ ਕੇ ਹੀ ਆਏ ਹਨਾ?
ਹਾਂਜੀ ਹਾਂਜੀ, ਲੈ ਕੇ ਜਾਂਦੀ ਆ ਭਰਾ, ਵਪਾਰ ਦਾ ਕੰਮ ਆ ਵੀਰੇ।
ਵਪਾਰ ਦਾ ਕੰਮ ਆ ਤੁਹਾਡਾ? ਵਪਾਰ ਦਾ ਕੰਮ ਆ ਮਿੱਤਰੋ, ਵਪਾਰੀ ਦੇ ਨਾਂ ਤੇ ਡਰਿਆ ਨਾ ਕਰੋ, ਕਿਉਂਕਿ ਜਿਹੜੀ ਇਹਨਾਂ ਦੀ ਗੇਮ 2-4 ਹਜ਼ਾਰ ਦੀ ਗੇਮ ਹੁੰਦੀ ਆ, ਮਿਹਨਤ ਵੀ ਕਰਦੇ ਆ, ਪਰ ਚੀਜ਼ ਤੁਹਾਨੂੰ ਚੰਗੀ ਮਿਲ ਜਾਂਦੀ ਆ। ਵੀਰੇ ਇੱਕ ਵਾਰੀ ਇਹਦੇ ਦੰਦ ਪੱਟ ਕੇ ਦਿਖਾ ਦਵੇਂ ਤਾਂ ਬਣ ਜੂ ਗੱਲ ਆਪਾਂ ਨੂੰ, ਕਿਉਂਕਿ ਐ ਨਾ ਵੀਡੀਓ ਦੇ ਵਿੱਚ ਹੀ ਜੇ ਸਾਰਾ ਕੁਝ ਪਤਾ ਲੱਗ ਜੇ ਦਰਸ਼ਕਾਂ ਨੂੰ ਤੇ ਵਧੀਆ ਗੱਲ ਆ।
ਹਾਂਜੀ ਹਾਂਜੀ ਵੀਰੇ, ਲਓ ਵੀਰੇ, ਆ ਤਿੰਨੇ ਖੜੇ ਆ ਵੀਰੇ।
ਹਾਂ, ਦਿਸ ਗਏ, ਠੀਕ ਆ। ਹਾਂ, ਤੇ ਬਾਕੀ ਤੁਸੀਂ ਆ ਕੇ ਆਪਦਾ ਚੈੱਕ ਕਰ ਸਕਦੇ ਹੋ। ਬਾਈ ਨੇ ਇਹਦੀ ਸੀਮਨ ਦੀ ਡਿਟੇਲ ਦੇਤੀ ਆ, ਬੈੜ ਦੀ ਕੱਦ ਕਾਠੀ ਤੁਸੀਂ ਦੇਖ ਸਕਦੇ ਹੋ। ਤੇ ਮਾਂ ਦਾ ਕਿੰਨੇ ਦੁੱਧ ਦਾ ਰਿਕਾਰਡ ਦੱਸੇ ਵੀਰੇ?
45 ਕਿੱਲੋ ਵੀਰੇ, 45 ਕਿੱਲੋ ਦਿੱਤਾ ਹੋਇਆ।
45 ਕਿਲੋ ਮਾਂ ਦੇ ਦੁੱਧ ਦਾ ਰਿਕਾਰਡ ਸੀਗਾ।
30 ਪਲੱਸ ਇਹ ਵੀ ਚੱਲੂ ਵੀਰੇ ਇੰਕੀ, ਜਿਵੇਂ ਕੱਦ ਕਾਠ ਆ।
ਠੰਡੀ ਸੀਲ ਜਿਵੇਂ ਪਹਿਲਾਂ ਬਾਈ, ਠੰਡੀ ਸੀਲ ਤਾਂ ਪੂਰੀ ਆ ਹਨਾ।
ਹਾਂਜੀ ਹਾਂਜੀ, ਪੂਰੀ ਪੂਰੀ ਵੀਰੇ, ਜਿਵੇਂ ਮਰਜ਼ੀ ਹੱਥ ਖਲਾਈ ਚੱਲੋ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਜਿਵੇਂ ਮਰਜ਼ੀ।
ਬਾਕੀ ਹਾਂ, ਅਮਰੀਕਾ ਠੰਡੀ ਸੀਲ ਤੇ ਲੇਵਾ ਲੂਵਾ ਦਾ ਸੋਹਣਾ ਬਣਾਈ ਆਉਂਦੀ, ਥਣ ਲੇਵਾ ਬਹੁਤ ਚੰਗਾ ਲੱਗਿਆ ਕਰਮ ਵਾਲੀ।
ਹਾਂ, ਬਿਲਕੁਲ ਬਿਲਕੁਲ ਖੁੱਚਾਂ ਤੋਂ ਤਾਂ ਆਰਡਰ ਹੈ ਇਹਦਾ, ਜਿਹੜੇ ਅੱਜ ਕੱਲ੍ਹ ਚੱਲਦੇ ਆ ਵੀਰੇ, ਮਟੈਟਸ ਦਾ ਕੋਈ ਖਤਰਾ ਨਹੀਂ, ਵਧੀਆ ਥਾਣਾ।
ਹੂੰ ਹੂੰ ਹੂੰ।
ਆਹ ਥੋੜੀ ਜਿਹੀ ਭਾਲ ਮਾਰੀ ਹੋਈ ਆ, ਹਜੇ ਹਫਤਾ ਪਿਆ ਇਹਦਾ ਸੂਣ।
ਹਾਂ, ਹਫਤਾ ਪਿਆ ਹਜੇ ਇੱਕ।
ਹਾਂਜੀ ਹਾਂਜੀ ਵੀਰੇ, ਹਫਤਾ ਇੱਕ।
ਠੀਕ ਆ, ਹਫਤਾ ਪਿਆ ਮਿੱਤਰੋ ਹਜੇ ਇੱਕ ਪੂਰਾ। ਜਾਣੀ ਦੀ ਥਣ ਲੇਵਾ ਪੂਰਾ ਟਾਈਟ ਆ, ਲੌਂਕਣਾ ਜਾਂ ਥਣ ਨੀਗਾ ਉਹ ਆਪਾਂ ਜੇ ਗੱਲ ਕਰੀਏ ਤਾਂ।
ਚੱਲ ਪੁੱਤ।
ਤੇ ਫਾਰਮ ਚੋਂ ਆਈ ਹਨਾ ਬਾਈ?
ਹਾਂਜੀ ਵੀਰੇ, ਫਾਰਮ ਚ ਹੋਈ ਗਈ,
ਹੂੰ, ਠੀਕ ਆ। ਹਾਂ, ਹਫਤਾ ਪਿਆ ਹਜੇ ਇੱਕ।
ਹਜੇ ਹਫਤਾ ਪਿਆ ਇਹਦਾ ਸੂਣ। ਹਾਂਜੀ ਹਾਂਜੀ ਵੀਰੇ, ਹਫਤਾ ਇੱਕ।
ਠੀਕ ਆ, ਹਫਤਾ ਪਿਆ ਮਿੱਤਰੋ ਹਜੇ ਇੱਕ ਪੂਰਾ। ਜਾਣੀ ਦੀ ਥਣ ਲੇਵਾ ਪੂਰਾ ਟਾਈਟ ਆ, ਲੌਂਕਣਾ ਜਾਂ ਥਣ ਨੀਗਾ ਉਹ ਆਪਾਂ ਜੇ ਗੱਲ ਕਰੀਏ ਤਾਂ।
ਚੱਲ ਪੁੱਤ।
ਤੇ ਫਾਰਮ ਚੋਂ ਆਈ ਹਨਾ ਬਾਈ?
ਹਾਂਜੀ ਵੀਰੇ, ਫਾਰਮ ਚ ਹੋਈ ਗਈ
ਹੂੰ, ਠੀਕ ਆ। ਤੇ ਬਾਈ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਵੀ ਆਪਣਾ ਰੇਟ ਰੂਟ ਇਹਦਾ ਕੀ ਰੱਖਿਆ ਤੁਸੀਂ ਇਹਦਾ?
ਵੀਰੇ, ਰੇਟ ਬਿਲਕੁਲ ਜਾਇਜ਼ ਹੀ ਰੱਖਾਂਗੇ ਇਹਦਾ, 1,42,000 ਮੁੱਲ ਆ, ਮਾਣ ਤਾਣ ਬੰਦੇ ਦਾ ਪੂਰਾ ਕਰ ਦਾਂਗੇ ਆਏ ਦਾ।
ਹੂੰ, ਹਾਂਜੀ, ਠੀਕ ਆ, ਹਾਂਜੀ,
ਸਿਆਲਾਂ ਦੇ ਵਿੱਚ ਵੀਰੇ ਇਹੀ ਵੱਛੀਆਂ 2.5-2.5 ਲੱਖ ਦੀਆਂ ਵੇਚੀਆਂ ਹੋਈਆਂ ਆਪਣੀਆਂ, ਥੋੜਾ ਜਿਹਾ ਗਰਮੀ ਦਾ ਕਰਕੇ ਹੀ ਆ।
ਠੀਕ। ਹੂੰ
ਤੇ ਹੁਣ ਇਹ ਜੀ ਵੱਛੀ ਤਿਆਰ ਕਰਨ ਤੇ ਗੱਲ ਥੋੜਾ ਸੀਮਨ ਵਧੀਆ ਭਰਨ ਤੇ 25-2500 ਦਾ 4-4 ਹਜ਼ਾਰ ਦੇ ਸੀਮਨ ਮਿਲਦੇ ਆ ਅੱਜ ਕੱਲ੍ਹ।
ਹੂੰ ਹੂੰ,
ਤੇ ਇਹ ਜਿਹੀਆਂ ਵੱਛੀਆਂ ਤਿਆਰ ਕਰਨ ਤੇ ਗੱਲ ਥੋੜਾ 1.25 ਲੱਖ 1.5 ਲੱਖ ਖਰਚਾ ਹੋ ਜਾਂਦਾ ਆਰਾਮ ਨਾਲ ਹੀ, ਨਿੱਕੀ ਵੱਛੀ ਤਿਆਰ ਕਰਦੇ ਜਦੋਂ ਆਪਾਂ।
ਹੋ ਜਾਂਦਾ ਵੀਰੇ। ਹੂੰ ਹੂੰ,
ਸੁੱਖ ਨਾਲ ਬਾਡੀ weight ਤੇ ਸਾਰਾ ਕੁਛ ਬਹੁਤ ਚੰਗਾ ਵੱਛੀ ਦਾ। ਹਜੇ ਘੱਟ ਤੋਂ ਘੱਟ ਹਫਤਾ 10 ਦਿਨ ਲੈ ਕੇ ਯਾਨੀ ਕਿ ਵੱਛੀ ਪੂਰੀ ਤਿਆਰ ਹੋ ਕੇ ਯਾਨੀ ਕਿ ਸੂਗੀ, ਆਉਣੀ ਸੂਦੀ।
ਪੂਰੀ ਬਣ ਕੇ ਜਾਣੀ ਕਿ ਉਹ ਹੋਊਗੀ ਹਨਾ।
ਹਾਂਜੀ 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 ਵੀਰੇ।
ਤੇ ਇਹ ਜਿਹੜਾ ਵੀਰੇ ਗਾਂ ਇਹਦੇ ਸੈਕਸਡ ਸੀਮਨ ਹੀ ਲੱਗਿਆ ਹੋਣਾ?
ਨਹੀਂ ਨਹੀਂ ਵੀਰੇ, ਅਨਸੈਕਸਡ।
ਅੱਛਾ, ਦੂਜਾ ਹੀ ਲੱਗਿਆ ਵਾ।
ਹਾਂ, ਆਪਾਂ ਐਵੇਂ ਝੂਠ ਬੋਲ ਕੇ ਬਾਈ ਜੀ ਕਾਹਨੂੰ ਐਵੇਂ ਕੀ ਲੋੜ ਆ, ਕੱਲ ਨੂੰ ਬੰਦਾ ਕਹੇ ਯਾਰ ਤੂੰ ਆ ਕਹਿਆ ਵਾ।
ਹੂੰ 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 ਹੂੰ
ਆਪਾਂ ਗਲਤ ਕੰਮ ਨਹੀਂ ਕਰਨਾ ਵੀਰੇ, ਅਨਸੈਕਸਡ ਹੀ ਲੱਗਿਆ ਹੋਇਆ।
ਠੀਕ ਆ ਵੀਰੇ।
ਹਾਂਜੀ ਵੀਰੇ।
ਲੈ ਮਿੱਤਰੋ, ਤੁਸੀਂ ਦੇਖ ਲਈ ਜਿਹੜੀ ਵੱਛੀ ਆ ਪੂਰੀ ਸਾਊ ਤੇ ਠੰਡੀ ਸੀਲ ਆ, ਕੱਦ ਕਾਠ ਵੱਲੋਂ ਤੇ ਕੁਆਲਿਟੀ ਵੱਲੋਂ ਤੁਸੀਂ ਕਰ ਲਓ ਚੈੱਕ, ਕਿਸੇ ਗੱਲੋਂ ਘੱਟ ਨਹੀਂ। ਤੇ ਰੇਟ ਬਾਈ ਇੱਕ ਵਾਰੀ ਫੇਰ ਦੱਸ ਦੇ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ, ਮਾੜਾ ਉੱਚੀ ਬੋਲ ਕੇ ਦੱਸ ਦੇ।
ਵੀਰੇ 1,42,000 ਰੁਪਿਆ ਮੁੱਲ ਆ, ਮਾਣ ਤਾਣ ਬੰਦੇ ਦਾ ਪੂਰਾ ਹੋ ਜੂ ਇਹਦੇ ਵਿੱਚ। ਹਾਂਜੀ।
ਤੇ ਆਪਣੀ ਵੀਰੇ ਲੋਕੇਸ਼ਨ ਕੀ ਪਊਗੀ ਤੇ ਫੋਨ ਨੰਬਰ?
ਵੀਰੇ ਪਿੰਡ ਲੋਪੋ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਹਾਂਜੀ। ਕੰਟੈਕਟ ਫੋਨ ਨੰਬਰ 78371 00996।
ਫੋਨ ਨੰਬਰ ਜੀ? ਹੂੰ
ਵੀਰ ਜੀ ਇੱਕ ਨਾ ਬਿਊਟੀ ਬਹੁਤ ਚੰਗੀ ਹੈ ਇਹਦੀ, ਜਿਹੜਾ ਮਰਜ਼ੀ ਬਰੀਡਰ ਚੈੱਕ ਕਰ ਲਵੇ, ਬਹੁਤ ਵਧੀਆ ਵਾ, ਯਾਨੀ ਕਿ ਦੁੱਧ ਯਾਨੀ ਕਿ 30 ਪਲੱਸ ਤਾਂ ਆਰਾਮ ਨਾਲ ਹੀ ਦੇ ਦੂਗੀ ਪਹਿਲੇ ਸੂਏ।
ਹੂੰ ਹੂੰ ਲੈ ਮਿੱਤਰੋ, ਤੁਸੀਂ ਕਰ ਲਿਓ ਚੈੱਕ, ਬਾਈ ਹੁਣਾਂ ਨੂੰ ਕਰ ਲਿਓ ਫੋਨ ਜਿਹਨੂੰ ਇਹ ਵੈੜ ਚਾਹੀਦੀ ਆ।
ਹਾਂਜੀ।
ਵੱਡੀ ਗੱਲ ਆ ਬਾਈ ਹੁਣਾਂ ਨੇ ਜਿਹੜਾ ਇਹਦਾ ਰੇਟ ਆ ਉਹ ਵੀਡੀਓ ਦੇ ਵਿੱਚ ਕੀਤਾ ਵਾ। ਵੈੜ ਦੀ ਕੁਆਲਿਟੀ ਚੈੱਕ ਕਰ ਲਓ ਤੇ ਬਾਈ ਹੁਣਾਂ ਨੂੰ ਫੋਨ ਕਰ ਲਿਓ। ਲੋਪੋ ਪਿੰਡ ਆ, ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਆ। ਫੋਨ ਨੰਬਰ ਸਕਰੀਨ ਦੇ ਉੱਤੇ ਹੈਗਾ ਵਾ। ਜਿਉਂਦੇ ਵਸਦੇ ਰਹੋ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਸਾਰਿਆਂ ਦਾ।